ਦੇਸ਼ ਦੀ ਸਰਵਉੱਚ ਅਦਾਲਤ ਮਾਣਯੋਗ Supreme Court ਵੱਲੋਂ ਤੇਤੀਵੇਂ ਦਿਨ ਮਰਨ ਵਰਤ ਉੱਤੇ ਨਿਢਾਲ ਪਏ ਕਿਸਾਨ ਨੇਤਾ Jagjit Singh Dallewal ਦੀ ਸਿਹਤ ਤੇ ਸੁਰੱਖਿਆ ਬਾਰੇ ਫਿਕਰਮੰਦੀ ਜਤਾਈ ਜਾ ਰਹੀ ਹੈ। ਇਲਾਜ ਤੇ ਸਿਹਤ ਬਾਰੇ ਬਕਾਇਦਾ Punjab ਪਾਸੋਂ ਹਲਫਨਾਮਾ ਵੀ ਮੰਗਿਆ ਗਿਆ। ਅਜਿਹੇ ਸਾਰੇ ਉਪਜ ਰਹੇ ਵਰਤਾਰੇ ਦੌਰਾਨ ਉੱਚ ਅਦਾਲਤ ਅੱਜ Dallewal ਨਾਲ ਆਨਲਾਈਨ ਗੱਲਬਾਤ ਵੀ ਕਰੇਗੀ। ਮਾਮਲਾ ਕਿੱਥੋਂ ਜਾ ਕੇ ਕਿੱਥੇ ਖੜ੍ਹਾ ਹੈ, ਸੋ ਸਾਰੇ ਹਾਲਾਤ ਤੇ ਜਾਣਕਾਰੀ ਲਈ ਅੱਜ ਦੇ ਮੀਡੀਆ ਸਰਦਲ ਪ੍ਰੋਗਰਾਮ ਵਿੱਚ ਜੁੜ ਬੈਠੇ ਨੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਪਿੰਡਰ ਸਾਹਿਬ।
ਚਿੱਲਾ ਸਾਹਿਬ, Khanauri Border ਦੇ ਹਾਲਾਤ ਉਪਜ ਕੇ ਸਾਹਮਣੇ ਆ ਰਹੇ ਨੇ, ਤਾਂ ਇਹ ਕਿਆਸੇ ਵੀ ਹਨ ਕਿ Punjab ਸਰਕਾਰ ਹੁਣ Dallewal ਨੂੰ ਫੋਰਸਫੁਲੀ ਚੁੱਕ ਸਕਦੀ ਹੈ। ਕਹਿ ਲਈਏ ਕਿ ਉੱਚ ਅਦਾਲਤ ਤੋਂ ਲੈ ਕੇ ਹੇਠਾਂ ਮਰਨ ਵਰਤ ਕੈਂਪ ਤੱਕ ਹਾਲਾਤ ਕਈ ਕੋਣ ਕੱਟਦੇ ਵਿਖਾਈ ਦੇ ਰਹੇ ਨੇ। ਚਿੱਲਾ ਸਾਹਿਬ, ਮਾਮਲਾ ਹੁਣ ਨਰਮ ਰਹਿਣ ਵਾਲਾ ਨਹੀਂ ਲੱਗ ਰਿਹਾ, ਕਿਵੇਂ ਵੇਖਦੇ ਹੋ ਸਾਰੇ ਇਸ ਇਸ਼ੂ ਨੂੰ? ਜੀ ਚਿੱਲਾ ਸਾਹਿਬ।
ਅਹ ਪਿੰਡਰ ਸਾਹਿਬ, ਇਵੇਂ ਹੈ ਕਿ ਤੇਤੀ ਦਿਨ ਹੋ ਚੁੱਕੇ ਨੇ Jagjit Singh Dallewal ਨੂੰ ਮਰਨ ਵਰਤ ਤੇ ਬੈਠਿਆਂ।
ਜੀ ਜੀ।
ਸੱਤਰ ਸਾਲ ਤੋਂ ਵੱਧ ਦੀ ਉਮਰ, ਕੈਂਸਰ ਤੋਂ ਪੀੜਤ, ਬਲੱਡ ਪ੍ਰੈਸ਼ਰ ਤੋਂ ਪੀੜਤ, ਸ਼ੂਗਰ ਦੇ ਰੋਗ ਤੋਂ ਪੀੜਤ।
ਜੀ। ਹੁਣ ਤਾਂ ਕਈ ਹੋਰ ਰੋਗ ਪੀੜਤ ਅਵਸਥਾ ਦੇ ਵਿੱਚ ਹੋਣ।
ਉਹ ਕੁਦਰਤੀ ਹੈਗਾ ਜੀ, ਜਦੋਂ ਤੇਤੀ ਦਿਨਾਂ ਚੋਂ ਤੁਸੀਂ ਕੋਈ, ਕਿਉਂਕਿ ਜਿਹੜੇ ਬਹੁਤ ਕੁਝ ਸਾਡੀ ਰੋਜ਼ਾਨਾ ਦੀ ਖੁਰਾਕ ਚੋਂ ਸਾਡੀ ਸਰੀਰ ਨੇ ਲੈਣਾ ਹੁੰਦਾ ਉਹ ਨਹੀਂ ਮਿਲ ਰਿਹਾ।
ਹਾਂਜੀ ਹਾਂਜੀ ਜੀ।
ਇਸ ਕਰਕੇ ਪੰਦਰਾਂ ਸੋਲਾਂ ਕਿਲੋ ਉਹਨਾਂ ਦਾ ਵਜ਼ਨ ਘਟ ਗਿਆ, ਉਹਨਾਂ ਦਾ ਬੀਪੀ ਘਟ ਰਹਿ ਰਿਹਾ ਹੈ ਤੇ ਉਹਨਾਂ ਦੇ ਦਿਲ ਦੀ ਧੜਕਣ ਘਟ ਗਈ।
ਹੂੰ
ਡਾਕਟਰ ਲਗਾਤਾਰ ਚਿੰਤਾ ਜ਼ਾਹਰ ਕਰ ਰਹੇ ਨੇ ਉਹਨਾਂ ਦੀ ਸਿਹਤ ਨੂੰ ਲੈ ਕੇ, ਤੇ ਨਾਲ ਦੀ ਨਾਲ ਜਿਹੜੀਆਂ ਚਿੰਤਾਵਾਂ ਨੇ ਉਹ Supreme Court ਨੂੰ ਵੀ ਹੈਗੀਆਂ ਨੇ ਵੀ ਪਹਿਲਾਂ ਵੀ ਦੋ ਤਿੰਨ ਵਾਰ ਸੁਣਵਾਈ ਹੋਈ ਇਸ ਮਾਮਲੇ ਤੇ, ਕੱਲ ਫੇਰ ਸੁਣਵਾਈ ਹੋਈ ਪਿੰਡਰ ਸਾਹਿਬ।
ਹੂੰ ਹੂੰ
ਇਵੇਂ ਲੱਗ ਰਿਹਾ ਕਿ Supreme Court Punjab ਸਰਕਾਰ ਨੂੰ ਘੇਰਨ ਜਾ ਰਹੀ ਹੈ ਇਸ ਮਾਮਲੇ ਤੇ ਲੈ ਕੇ।
ਹੂੰ
ਜਿਹੜੀ ਕੱਲ ਸੁਣਵਾਈ ਹੋਈ ਸੀ ਉਹ ਵੀ ਮੁੱਖ ਸਕੱਤਰ ਜਿਹੜੇ Punjab ਦੇ ਨੇ, ਜਿਹਨੂੰ ਕੈਪ ਸਿਨਹਾ ਕਿਹਾ ਜਾਂਦਾ, ਜਿਨ੍ਹਾਂ ਨੂੰ ਸ਼ੋਰਟ ਸ਼ਬਦਾਂ 'ਚ ਕੇ ਪੀ ਸਿਨਹਾ ਵੈਸੇ ਉਹਨਾਂ ਦਾ ਨਾਂ, ਉਹਨਾਂ ਦੇ ਖਿਲਾਫ ਹੱਦ ਪਟੀਸ਼ਨ ਦਾਇਰ ਕੀਤੀ ਹੋਈ ਹੈ ਕਿਸੇ ਨੇ।
ਹੂੰ ਜੀ।
ਉਹਦੇ ਤੇ ਸੂਬਾ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਅੱਜ ਤੱਕ ਜਵਾਬ ਮੰਗਿਆ ਜੀ, ਜਿਹੜੀ ਸਰਵਉੱਚ ਅਦਾਲਤ ਹੈ ਦੇਸ਼ ਦੀ Supreme Court.
ਜੀ ਜੀ।
ਤੇ ਇਹ ਮੰਨਿਆ ਜਾ ਰਿਹਾ ਹੈ ਕਿਆਸ ਰਾਈਆਂ ਨੇ ਵੀ ਸ਼ਾਇਦ ਜਿਹੜੇ ਮਰਨ ਵਰਤ ਤੇ ਪਏ ਨੇ ਕਿਸਾਨ ਆਗੂ Jagjit Singh Dallewal ਆਨਲਾਈਨ, ਉਹ ਵੀ ਆਪਣੀ ਗੱਲ ਕਹਿਣ 'ਚ ਸ਼ਾਇਦ ਅੱਜ ਸਮਰੱਥ ਹੋ ਜਾਣ। ਪਹਿਲਾਂ ਪਰ ਪਿਛਲੀ ਦੋ ਵਾਰੀ ਆਪਾਂ ਨੇ ਦੇਖਿਆ ਕਿ ਲਗਾਤਾਰ ਜੁੜਨ ਦੇ ਬਾਵਜੂਦ Jagjit Singh Dallewal ਆਨਲਾਈਨ ਜੁੜੇ ਰਹੇ ਇਸ ਮਾਮਲੇ ਨਾਲ, ਪਰ ਉਹਨਾਂ ਨੂੰ ਆਪਣੀ ਗੱਲ ਕਹਿਣ ਦਾ ਮੌਕਾ ਨਹੀਂ ਦਿੱਤਾ ਗਿਆ ਜਦੋਂ ਪਿਛ ਦੋ ਪਿਛਲੀ ਦੋ ਵਾਰੀ।
ਹੂੰ ਜੀ।
ਸੋ ਅੱਜ ਉਹਨਾਂ ਨੂੰ ਮੌਕਾ ਮਿਲਿਆ ਆਪਣੀ ਗੱਲ ਸਿੱਧੇ ਤੌਰ ਤੇ ਜੱਜ ਸਾਹਿਬਾਨ ਨੂੰ ਕਹਿ ਸਕਣੇ, ਆਪਾਂ ਉਮੀਦ ਕਰ ਸਕਦੇ ਹਾਂ।
ਹੂੰ ਜੀ।
ਕੱਲ ਜਿਹੜਾ ਸੁਣਵਾਈ ਹੋਈ ਸੀ ਜਸਟਿਸ ਸੂਰਿਆਕਾਂਤ ਤੇ ਜਸਟਿਸ ਸੁਧਾਂਸ਼ੂ ਧੂਲੀਆ, ਜਿਹੜਾ ਬੈਚ ਬਣਿਆ ਹੋਇਆ ਜੀ ਇਸ ਮਾਮਲੇ ਨੂੰ ਜਿਹੜਾ ਡੀਲ ਕਰ ਰਿਹਾ ਹੈ, ਉਹਨਾਂ ਨੇ ਕੱਲ ਕਾਫੀ ਜਿਹੜੇ Punjab Punjab ਸਰਕਾਰ ਵੱਲੋਂ ਐਡਵੋਕੇਟ ਜਨਰਲ ਪੇਸ਼ ਹੁੰਦੇ ਨੇ Supreme Court 'ਚ ਗੁਰਮਿੰਦਰ ਸਿੰਘ, ਉਹਨਾਂ ਨਾਲ ਕਾਫੀ ਸਵਾਲ ਜਵਾਬ ਕੀਤੇ।
ਹੂੰ ਹੂੰ ਜੀ।
ਉਹਨਾਂ ਨੇ ਕਿਹਾ ਵੀ ਤੁਸੀਂ ਗੰਭੀਰ ਨਹੀਂ ਉਹ Dallewal ਦੀ ਸਿਹਤ ਪ੍ਰਤੀ, ਵੀ ਤੁਸੀਂ ਕੀ ਕਰ ਰਹੇ ਹੋ?
ਹੂੰ।
ਤੇ ਇੱਧਰ ਗੁਰਮਿੰਦਰ ਸਿੰਘ ਜਿਹੜੇ ਐਡਵੋਕੇਟ ਜਨਰਲ ਸੀ Punjab ਸਰਕਾਰ ਦੇ, ਉਹਨਾਂ ਨੇ ਕਾਫੀ ਸਾਰੇ ਤਰਕ ਦਿੱਤੇ ਵੀ ਡੀਜੀਪੀ ਨੂੰ ਨਾਲ ਲੈ ਕੇ Punjab ਦੇ ਅੱਠ ਮੰਤਰੀ ਉੱਥੇ ਗਏ ਸੀ ਜੀ, ਹਰੇਕ ਚੀਜ਼ ਉੱਥੇ ਮੁਹੱਈਆ ਕਰਾਈ ਜਾ ਰਹੀ ਹੈ ਤੇ ਅਸੀਂ ਉਹਨਾਂ ਨੂੰ ਜਿਹੜਾ ਉੱਥੋਂ ਜਬਰੀ ਚੁੱਕਣ ਦਾ ਜੋਖਮ ਨਹੀਂ ਲੈ ਸਕਦੇ, ਕੋਈ ਹੱਥੋਂ ਪਾਈ ਵਗੈਰਾ ਹੋ ਸਕਦੀ ਹੈ।
ਜੀ।
Punjab ਦੇ ਐਡਵੋਕੇਟ ਜਨਰਲ ਨੇ ਇਹ ਗੱਲ ਕਹੀ। ਉਹਨਾਂ ਨੇ ਇਹ ਵੀ ਕਿਹਾ ਕਿ Dallewal ਸਾਹਿਬ ਨੇ ਜਿਹੜੇ ਹੈਗੇ ਨੇ ਮੰਤਰੀਆਂ ਨੂੰ ਵੀ ਪ੍ਰਧਾਨ ਮੰਤਰੀ ਦੇ ਨਾਂ ਇੱਕ ਪੱਤਰ ਭੇਜਿਆ ਵੀ ਤੁਸੀਂ ਇਹ ਇਹ ਪਹੁੰਚਾਓ, ਤੇ ਇਹ ਵੀ ਕਿਹਾ ਸੀ ਮੰਤਰੀਆਂ ਨੂੰ ਵੀ ਭਾਈ ਤੁਸੀਂ ਜਿੰਨਾ ਮੈਨੂੰ ਜ਼ੋਰ ਮਨਾਉਣ ਲਈ ਲਾ ਰਹੇ ਹੋ ਕੇਂਦਰ ਸਰਕਾਰ ਨੂੰ ਲਾ ਲਓ।
ਹੂੰ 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 ਜੀ।
ਤੇ ਇਸ ਕਰਕੇ ਉਹਨਾਂ ਨੇ ਜਦੋਂ ਇਹ ਪ੍ਰਧਾਨ ਮੰਤਰੀ ਦੇ ਪੱਤਰ ਦੀ ਗੱਲ ਆਈ, ਫਿਰ ਜਿਹੜੇ ਉੱਥੇ ਮੌਜੂਦ ਸੀ ਸੈਂਟਰ ਦੇ ਜਿਹੜੇ ਹੁੰਦੇ ਨੇ Supreme Court 'ਚ ਮੌਜੂਦ ਸੀ ਜਿਹੜੇ ਸੋਲਿਸਿਟਰ ਜਨਰਲ ਤੁਸ਼ਾਰ ਮਹਿਤਾ, ਉਹਨਾਂ ਨੂੰ ਪੁੱਛਿਆ ਜਿਹੜੇ ਮਾਨਯੋਗ ਜੱਜ ਸਾਹਿਬਾਨ ਸੀ ਕਿ ਕੇਂਦਰ ਸਰਕਾਰ ਕੋਈ ਦਖਲ ਦੇ ਸਕਦੀ ਹੈ ਇਸ ਮਾਮਲੇ 'ਚ?
ਜੀ, ਜੀ।
ਤੇ ਫਿਰ ਵੀ ਸੂਬਾ ਸਰਕਾਰ ਦੀ ਕੋਈ ਮਦਦ ਕਰ ਸਕਦੀ ਹੈ?
ਜੀ।
ਪਰ ਫਿਰ ਉਹ ਇਹ ਕਹਿ ਕੇ ਉਹਨਾਂ ਨੇ ਜਵਾਬ ਦੇ ਦਿੱਤਾ ਦਖਲ ਦੇਣ ਨੂੰ ਕਿ ਉਹਨਾਂ ਦੇ ਦਖਲ ਨਾਲ ਜਿਹੜਾ ਹੈਗਾ ਮਾਮਲਾ ਪੇਚੀਦਾ ਬਣ ਸਕਦਾ ਹੈ।
ਜੀ।
ਜਿਹੜੇ ਕੇਂਦਰ ਸਰਕਾਰ ਦੇ ਸੋਲਿਸਿਟਰ ਜਨਰਲ ਤੁਸ਼ਾਰ ਮਹਿਤਾ ਸੀ ਤੇ ਫਿਰ ਦੁਬਾਰਾ ਫਿਰ ਉਹਨਾਂ ਨੇ ਇਹ ਵੀ ਕਿਹਾ ਹੈ ਜਿਹੜੇ ਮਹਿਤਾ ਸੀ ਕਿ ਜਿਹੜੇ ਕੁਝ ਮੁੱਠੀ ਭਰ ਲੋਕ ਨੇ ਉਹ ਕਿਸਾਨ ਆਗੂ Dallewal ਨੂੰ ਬੰਦੀ ਨਹੀਂ ਬਣਾ ਸਕਦੇ, ਇੱਕ ਵਿਅਕਤੀ ਦੀ ਜਾਨ ਖਤਰੇ 'ਚ ਹੈ।
ਜੀ। ਹੂੰ ਜੀ।
Punjab ਦੇ ਐਡਵੋਕੇਟ ਜਨਰਲ ਨੇ ਵੀ ਬਹੁਤ ਸਾਰੀਆਂ ਗੱਲਾਂ ਕੀਤੀਆਂ ਵੀ ਜੇ ਕੋਈ ਕੇਂਦਰ ਸਰਕਾਰ ਸੰਵਾਦ ਸ਼ੁਰੂ ਕਰ ਲੇ, ਸੰਵਾਦ ਮੀਨਸ ਕੋਈ ਸੰਵਾਦ ਮੀਨਸ ਕੋਈ ਗੱਲਬਾਤ ਸ਼ੁਰੂ ਕਰ ਲਵੇ ਕਿਸਾਨ ਜਥੇਬੰਦੀਆਂ ਨਾਲ, ਤਾਂ ਫਿਰ ਉਹ ਡਾਕਟਰੀ ਸਹਾਇਤਾ ਲੈਣ ਲਈ ਮੰਨ ਜਾਣਗੇ ਜਿਹੜੇ Dallewal ਨੇ।
ਹੂੰ ਜੀ। ਹੂੰ ਜੀ।
ਸੋ ਇਹ ਸਾਰਾ ਕੁਝ ਇਸ ਤੋਂ ਬਾਅਦ ਜਦੋਂ ਸਾਰਾ ਕੁਝ ਚੱਲਦਾ ਰਿਹਾ ਤੇ ਫਿਰ ਦੁਬਾਰਾ ਫਿਰ ਉਹਨਾਂ ਨੇ ਜਿਹੜਾ ਹੈਗਾ Supreme Court ਨੇ ਸੂਬਾ ਸਰਕਾਰ ਨੂੰ ਹਦਾਇਤ ਕੀਤੀ ਹੈ ਵੀ ਜਿਹੜੇ ਉਹਨਾਂ ਦੇ ਹੁਕਮਾਂ ਦੀ ਪਾਲਣਾ ਨਹੀਂ ਹੋਈ, ਕਿਉਂਕਿ ਹੁਕਮ ਉਹੀ ਸੀ ਵੀ ਇਹਨਾਂ ਨੂੰ ਡਾਕਟਰੀ ਸਹਾਇਤਾ ਮੁਹੱਈਆ ਕਰਾਈ ਜਾਏ, ਵੀ ਤੁਸੀਂ ਕਿਉਂ ਨਹੀਂ ਦੇ ਰਹੇ ਜਿਹੜੀ ਡਾਕਟਰੀ ਸਹਾਇਤਾ, ਵੀ ਇਹ ਪ੍ਰਭਾਵ ਮਿਲ ਰਿਹਾ ਹੈ।
ਜੀ। ਹੂੰ ਹੂੰ
ਉਹਨਾਂ ਨੇ ਕਿਹਾ Punjab ਸਰਕਾਰ ਨੂੰ ਵੀ ਜਿਵੇਂ ਤੁਸੀਂ ਸਾਡੇ ਹੁਕਮਾਂ ਦੀ ਪਾਲਣਾ ਨਹੀਂ ਕਰ ਰਹੇ, ਕਿ ਘੇਰ ਰਹੇ ਨੇ Punjab ਸਰਕਾਰ ਨੂੰ।
ਹੂੰ ਜੀ।
ਤੇ ਅੱਜ ਫਿਰ ਇਸ ਮਾਮਲੇ 'ਚ ਉਹਨਾਂ ਨੇ ਫਿਰ Punjab ਸਰਕਾਰ ਤੋਂ ਜਵਾਬ ਮੰਗਿਆ ਹੋਇਆ ਹੈ ਵੀ ਸਾਡੀ ਸਾਰੀ ਰਿਪੋਰਟ ਅਗਲੀ ਸੁਣਵਾਈ ਤੱਕ ਸਾਨੂੰ ਦਾਖਲ ਕਰੋ।
ਹੂੰ ਜੀ।
ਕੀ ਜਵਾਬ Punjab ਸਰਕਾਰ ਦਿੰਦੀ ਹੈ ਦੇਖੋ ਤਾਂ ਹੁਣ ਕੁਝ ਘੰਟਿਆਂ ਤੱਕ ਆਪਾਂ ਨੂੰ ਪਤਾ ਲੱਗੇਗਾ।
ਹੂੰ।
ਪਰ Supreme Court ਇਹ ਪ੍ਰਭਾਵ ਦੇ ਰਹੀ ਹੈ ਜ਼ਰੂਰ ਕਿ ਤੁਸੀਂ ਭਾਈ ਸਾਡਾ ਕਹਿਣਾ ਨਹੀਂ ਮੰਨ ਰਹੇ ਜੋ ਅਸੀਂ ਕਹਿ ਰਹੇ ਹਾਂ।
ਜੀ।
ਪਰ ਇੱਕ ਗੱਲ ਦੀ ਸਮਝ ਨਹੀਂ ਆ ਰਹੀ ਭਿੰਡਰ ਸਾਹਿਬ ਕਿ Supreme Court Punjab ਸਰਕਾਰ ਨੂੰ ਤਾਂ ਸਾਰਾ ਕੁਝ ਕਹਿ ਰਹੀ ਹੈ, Punjab ਸਰਕਾਰ ਦੀ ਜ਼ਿੰਮੇਵਾਰੀ ਵੀ ਤੈਅ ਕਰ ਰਹੀ ਹੈ, Punjab ਸਰਕਾਰ ਨੂੰ ਤਰ੍ਹਾਂ ਤਰ੍ਹਾਂ ਦੇ ਨਿਰਦੇਸ਼ ਵੀ ਦੇ ਰਹੀ ਹੈ।
ਹੂੰ। ਹੂੰ ਹੂੰ ਹੂੰ
ਠੀਕ ਕਿਹਾ ਸੀ ਕੱਲ ਢਾਬੀ ਗੁੱਜਰਾਂ ਜਿੱਥੇ ਚੱਲ ਰਿਹਾ ਹੈ ਮਰਨ ਵਰਤ Jagjit Singh Dallewal ਦਾ, ਉਹਨਾਂ ਨੂੰ ਮਿਲਣ ਪਹੁੰਚੇ ਸੀ ਜਿਹੜੇ ਹਰਪਾਲ ਸਿੰਘ ਚੀਮਾ ਨੇ, Punjab ਦੇ ਵਿੱਤ ਮੰਤਰੀ ਨੇ ਉਹਨਾਂ ਨੇ ਠੀਕ ਕਿਹਾ ਸੀ ਕਿ ਸਰਵਉੱਚ ਅਦਾਲਤ ਨੂੰ ਚਾਹੀਦਾ ਹੈ ਕਿ Punjab ਦੀ ਥਾਂ ਕੇਂਦਰ ਸਰਕਾਰ ਨੂੰ ਹਦਾਇਤਾਂ ਜਾਰੀ ਕਰੇ, ਕਿਉਂਕਿ ਮਾਮਲਾ ਤਾਂ ਕੇਂਦਰ ਦਾ ਹੈ ਸਾਰਾ, ਮੰਗਾਂ ਕੇਂਦਰ ਨੇ ਪ੍ਰਵਾਨ ਕਰ ਦੇਣ।
ਜੀ। ਹੂੰ ਜੀ।
ਦੇਖੋ ਜਿਹੜੀ ਗਰੰਟੀ ਹੈ ਐਮ ਐਸ ਪੀ ਦੀ, ਕਾਨੂੰਨੀ ਗਰੰਟੀ Punjab ਸਰਕਾਰ ਤਾਂ ਦੇ ਨਹੀਂ ਸਕਦੀ।
ਹੂੰ ਹੂੰ
Haryana ਭਾਵੇਂ ਜੋ ਮਰਜ਼ੀ ਕਰੀ ਜਾਏ, ਕੋਈ ਵਿੰਗੇ ਟੇਢੇ ਢੰਗ ਨਾਲ ਸਰਕਾਰ ਨੂੰ ਫਸਾਉਣ ਦੀ ਜਿੰਨੀ ਮਰਜ਼ੀ ਕੋਸ਼ਿਸ਼ ਕਰੇ, ਫਿਰ Punjab ਲਈ ਪੋਸੀਬਲ ਨਹੀਂ ਹੈ ਕਿ ਉਹ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਦੇ ਸਕੇ।
ਹੂੰ ਜੀ।
Punjab ਦੇ ਤਾਂ ਹਾਲਾਤ ਇਹ ਨੇ ਕਿ Punjab ਦੇ ਤਾਂ ਐਲਾਨ ਕੀਤਾ ਸੀ ਮੁੱਖ ਮੰਤਰੀ ਸਾਹਿਬ ਨੇ ਮੂੰਗੀ ਖਰੀਦਾਂਗੇ, ਉਹ ਵੀ ਨਹੀਂ ਖਰੀਦ ਸਕੇ ਸੀ ਪੂਰੀ।
ਹਾਂ, ਲੰਬੇ ਸਮੇਂ ਲਈ ਅਜਿਹਾ Punjab ਸਰਕਾਰ ਕੋਲ ਹਾਂ, ਐਲਾਨ ਹੋ ਸਕਦਾ ਜਿਵੇਂ Haryana ਨੇ ਕੀਤਾ ਜੀ।
ਨਹੀਂ ਨਹੀਂ, Punjab ਦੀ ਆਰਥਿਕਤਾ ਇਸ ਲਈ ਹਾਂਜੀ ਬਿਲਕੁਲ, ਪਰ ਉਹਦਾ ਕੋਈ ਫਾਇਦਾ ਨਹੀਂ ਨਿਕਲਣ ਵਾਲਾ ਜੀ।
ਹੂੰ ਜੀ।
ਸੋ ਇਸ ਕਰਕੇ ਜਿਹੜਾ ਕੱਲ ਵੀ ਡਾਕਟਰ ਵੀ Dallewal ਨੂੰ ਇਲਾਜ ਲਈ ਮਨਾਉਣ ਗਏ ਸੀ, ਪਰ ਉਹ ਵੀ ਨਿਰਾਸ਼ ਪਰਤੇ ਨੇ, ਕਿਉਂਕਿ ਉਹਨਾਂ ਨੇ ਸਪਸ਼ਟ ਕਰ ਦਿੱਤਾ ਕਿ ਮੈਂ ਨਹੀਂ ਕੋਈ ਇਲਾਜ ਕਰਾਉਣਾ।
ਜੀ। ਹੂੰ ਹੂੰ ਹੂੰ
ਡਲ ਪ੍ਰਿੰਸੀਪਲ ਬੁੱਧ ਰਾਮ ਜੀ ਉੱਥੇ ਗਏ ਕੱਲ, ਹਰਪਾਲ ਚੀਮਾ ਗਏ, ਕਰਮਜੀਤ ਅਨਮੋਲ ਗਿਆ, ਮਨਜੀਤ ਬਲਾਸਪੁਰੀ, ਹੋਰ ਬਹੁਤ ਸਾਰੇ, ਤੇ ਐਵੇਂ D I G Mandeep Sandhu, S S P doctor Nanak Singh, ਜ਼ਿਲ੍ਹਾ ਪ੍ਰਸ਼ਾਸਨ ਮੇਰਾ ਖਿਆਲ ਰੋਜ਼ਾਨਾ ਹੀ ਉਹਨਾਂ ਦੇ ਸਿਰਹਾਣੇ ਬੈਠੇ ਵੀ ਕਿਸੇ ਨਾ ਕਿਸੇ ਢੰਗ ਨਾਲ ਉਹਨਾਂ ਨੂੰ ਮਨਾ ਲਿਆ ਜਾਵੇ, ਕਿਉਂਕਿ ਸਰਵਉੱਚ ਅਦਾਲਤ ਨੇ ਇੱਕ ਕਿਸਮ ਦੀ ਸੂਬਾ ਸਰਕਾਰ ਨੂੰ ਤਾੜਨਾ ਵੀ ਕੀਤੀ ਹੋਈ ਹੈ।
ਜੀ। ਹਾਂ ਬਿਲਕੁਲ। ਹੂੰ
ਉਹਨਾਂ ਨੇ ਕਿਹਾ ਹੈ ਕਿ ਜੇ ਕੁਝ ਹੋ ਗਿਆ, ਕੁਝ ਗਲਤ ਵੀ, ਜੇ Dallewal ਨੂੰ ਕੋਈ ਨੁਕਸਾਨ ਹੋ ਗਿਆ ਤੇ ਫਿਰ ਔਖਾ ਹੋ ਜਾਏਗਾ।
ਹੂੰ
ਇੱਕ ਕਿਸਮ ਦਾ ਕਟਹਿਰੇ 'ਚ ਖੜਿਆ ਕੀਤਾ ਹੋਇਆ Supreme Court ਨੇ Punjab ਸਰਕਾਰ
ਹੂੰ ਆਪਾਂ ਕਹਿ ਸਕਦੇ ਹਾਂ ਵੀ Supreme Court ਨੇ Punjab ਸਰਕਾਰ ਨੂੰ ਘੇਰਿਆ ਹੋਇਆ ਹੈ।
ਨੂੰ। ਬਿਲਕੁਲ। ਹੁਣ ਦੇਖੋ ਜੀ, ਆਪਾਂ Punjab ਸਰਕਾਰ ਵੀ ਕੀ ਰਾਹ ਤਲਾਸ਼ ਕਰੇ ਇਸ ਸਾਰੇ ਅਰਸੇ ਦੌਰਾਨ।
ਹੂੰ ਜੀ।
ਇੱਕ ਤਾਂ ਕੱਲ ਹਰਪਾਲ ਚੀਮਾ ਨੇ ਕਿਹਾ ਸੀ ਕਿ ਕੱਲ ਨੂੰ ਸਾਡੇ ਮੁੱਖ ਮੰਤਰੀ ਗਏ ਹੋਏ ਨੇ ਵਿਦੇਸ਼, ਆਸਟ੍ਰੇਲੀਆ ਗਏ ਨੇ, ਆਪਾਂ ਸਾਰਿਆਂ ਨੂੰ ਪਤਾ ਹੈ ਵੀ ਉਹ ਵਾਪਸ ਪਰਤਣ ਆਉਣਗੇ, ਫਿਰ ਉਸ ਤੋਂ ਬਾਅਦ ਅਸੀਂ ਕੋਈ ਅਗਲੀ ਰਣਨੀਤੀ ਉਲੀਕਾਂਗੇ।
ਜੀ। ਹੂੰ
ਹੁਣ ਰਣਨੀਤੀ ਕੀ ਹੋ ਸਕਦੀ ਹੈ ਪਿੰਡਰ ਸਾਹਿਬ?
ਹੂੰ
ਰਣਨੀਤੀ ਇੱਕ ਤਾਂ ਇਹ ਹੈ ਵੀ Dallewal ਨੂੰ ਉੱਥੋਂ ਜ਼ਬਰਦਸਤੀ ਡਾਕਟਰੀ ਸਹਾਇਤਾ ਲਈ ਚੁੱਕ ਲਿਆ ਜਾਵੇ,
ਹੂੰ ਜੀ।
ਕਿਉਂਕਿ Supreme Court ਦੇ Punjab ਸਰਕਾਰ ਕਹਿ ਸਕਦੀ ਹੈ ਜੀ ਸਾਨੂੰ ਤਾਂ Supreme Court ਦੀਆਂ ਹਦਾਇਤਾਂ ਨੇ ਵੀ ਤੁਸੀਂ ਪਾਲਣਾ ਨਹੀਂ ਕਰਦੇ ਤਾਂ ਅਸੀਂ ਕੀ ਕਰੀਏ। ਜਦੋਂ ਮੁੱਖ Punjab ਦੇ ਚੀਫ ਸੈਕਟਰੀ ਨੂੰ ਹੁਣ ਜਿਹੜਾ ਉਹਨਾਂ ਦੇ ਖਿਲਾਫ ਕੋਰਟ ਆਫ ਕੰਟੈਂਪਟ ਪਾਈ ਗਈ ਹੋਵੇ ਕਿਸੇ ਨੇ, ਤੇ ਅੱਜ ਫਿਰ ਰਿਪੋਰਟ ਮੰਗੀ ਗਈ ਹੋਵੇ, ਕੁਝ ਨਾ ਕੁਝ ਕਰਨਾ ਪਏਗਾ ਜੇ ਉਹ।
ਹੂੰ
ਪਰ ਇੱਕ ਵਾਰੀ ਇਹ ਕਹਿ ਚੁੱਕੇ ਨੇ ਅੱਠ ਮੰਤਰੀ ਵੀ, ਅਮਨ ਅਰੋੜਾ ਹੋਰੀ ਪਿਛਲੇ ਦਿਨ ਜਦੋਂ ਆਏ ਸੀ ਜਿਹੜੇ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਕਿ ਅਸੀਂ ਜ਼ਬਰਦਸਤੀ ਨਹੀਂ ਕਰਾਂਗੇ।
ਹੂੰ
ਉਹਨਾਂ ਨੇ ਕਿਹਾ ਸੀ ਕਿ ਕਿਸਾਨਾਂ ਨੂੰ ਕੋਈ ਸ਼ੰਕਾ ਨਹੀਂ ਹੋਣੀ ਚਾਹੀਦੀ, ਅਸੀਂ ਬਿਲਕੁਲ ਜ਼ਬਰਦਸਤੀ Dallewal ਸਾਹਿਬ ਨੂੰ ਇੱਥੋਂ ਨਹੀਂ ਚੁੱਕਾਂਗੇ, ਇਹ ਸਪਸ਼ਟ ਕਰਕੇ ਗਏ ਸੀ।
ਹੂੰ
ਹਾਲਾਂਕਿ ਰਾਜਨੀਤੀ 'ਚ ਜੋ ਕਿਹਾ ਜਾਂਦਾ ਹੈ ਹੁੰਦਾ ਨਹੀਂ, ਮੰਨਿਆ ਜਾਂਦਾ ਵੀ ਰਾਜਨੀਤੀ 'ਚ ਉਹ ਹੁੰਦਾ ਜੋ ਕਿਹਾ ਨਹੀਂ ਜਾਂਦਾ।
ਹਾਂ, ਰਾਜਨੀਤੀ ਅੱਗੇ ਕਈ ਕਰਵਟਾਂ ਲੈਂਦੀ ਹੈ ਜੀ।
ਬਿਲਕੁਲ ਜੀ। ਤੇ ਇਸ ਕਰਕੇ ਪਰ ਇਹ ਹੈ ਵੀ ਹੁਣ ਜੇ ਜਿਉਂ-ਜਿਉਂ Supreme Court ਉਹਨਾਂ ਨੂੰ ਘੇਰ ਰਹੀ ਹੈ Punjab ਸਰਕਾਰ ਨੂੰ, ਤੇ Punjab ਸਰਕਾਰ ਦਾ ਦੂਜਾ ਰਾਹ ਜਿਹੜਾ ਇਹ ਹੈਗਾ ਕਿ Punjab ਦੇ ਮੁੱਖ ਮੰਤਰੀ ਜਾਂ Punjab ਦੇ ਮੰਤਰੀਆਂ ਦਾ ਕੋਈ ਵਫਦ ਤੁਰੰਤ ਦਿੱਲੀ ਜਾਵੇ, ਬਹੁਤ ਗੰਭੀਰਤਾ ਨਾਲ ਇਸ ਮਾਮਲੇ ਨੂੰ ਲਵੇ।
ਹੂੰ ਹੂੰ
ਉਹ ਜਿਸ ਜਿਸ ਨੂੰ ਵੀ ਮਿਲਣ ਦਾ ਸਮਾਂ ਮਿਲਦਾ, ਜਦੋਂ ਸਮਾਂ ਮੰਗਣਗੇ ਤਾਂ ਪ੍ਰਧਾਨ ਮੰਤਰੀ, ਜਦੋਂ Punjab ਦੀ ਸਾਰੀ ਕੈਬਨਿਟ ਜਾਊਗੀ ਤਾਂ ਮੈਨੂੰ ਨਹੀਂ ਲੱਗਦਾ ਕਿ ਪ੍ਰਧਾਨ ਮੰਤਰੀ ਜਵਾਬ ਦੇ ਦੇਣ ਮਿਲਣ ਤੋਂ, ਮਿਲਦੇ ਹੀ ਨੇ ਰੋਜ਼ਾਨਾ ਉਹ।
ਹੂੰ ਹੂੰ ਜੀ ਜੀ।
ਪ੍ਰਧਾਨ ਮੰਤਰੀ ਨੂੰ ਮਿਲਣ, Punjab ਦੇ ਜਿਹੜੇ ਮੰਤਰੀ ਮੰਡਲ ਹੈ, ਮੁੱਖ ਮੰਤਰੀ ਖੁਦ ਅਗਵਾਈ ਕਰਨ ਉਸਦੀ, ਖੇਤੀਬਾੜੀ ਮੰਤਰੀ ਜਾਂ ਹੋਰ ਉਹਨਾਂ ਦਾ ਸਮੂਹ ਮੰਤਰੀਆਂ ਦਾ ਜਾ ਸਕਦਾ ਨਾਲ।
ਹੂੰ ਜੀ।
ਮੰਤਰੀ ਪ੍ਰਧਾਨ ਮੰਤਰੀ ਨੂੰ ਮਿਲਣ, ਖੇਤੀਬਾੜੀ ਮੰਤਰੀ ਨੂੰ ਮਿਲਣ, ਗ੍ਰਹਿ ਮੰਤਰੀ ਨੂੰ ਮਿਲਣ, ਉਹਨਾਂ ਸਾਰਿਆਂ ਨੂੰ ਮਿਲ ਕੇ Dallewal ਸਾਹਿਬ ਦੀ ਜਿਹੜੀ ਲਗਾਤਾਰ ਵਿਗੜ ਰਹੀ ਹਾਲਤ ਹੈ ਉਸ ਬਾਰੇ ਜਾਣੂ ਕਰਾਉਣ।
ਹੂੰ ਹੂੰ ਜੀ।
ਇਹ ਤਾਂ ਨਹੀਂ ਹੈ ਖੈਰ ਨਾ ਪਤਾ ਹੋਵੇ ਦੇਸ਼ ਦੀ ਜਿਹੜੀ ਕੇਂਦਰ ਸਰਕਾਰ ਹੈ, ਪਤਾ ਸਾਰਾ ਕੁਝ ਹੁੰਦਾ ਹੈ, ਪਲ ਪਲ ਦੀ ਜਾਣਕਾਰੀ ਤਾਂ ਉਹਨਾਂ ਕੋਲ ਹੋਏਗੀ, ਪਰ ਉਹ ਜਾਣ ਬੁੱਝ ਕੇ ਅੱਖਾਂ ਮੀਟੀ ਰੱਖਦੇ ਨੇ।
ਹੂੰ
ਸੋ Punjab ਸਰਕਾਰ ਨੂੰ ਜਿਵੇਂ ਇੱਕ ਰੋਲ ਨਿਭਾਉਣਾ ਹੁੰਦਾ ਪਹਿਰੇਦਾਰ ਦਾ, ਇੱਕ ਚੌਕੀਦਾਰ ਦਾ, ਉਹ ਨਿਭਾਉਣ ਦੀ ਘੜੀ ਹੈ Punjab ਸਰਕਾਰ ਕੋਲੇ ਕਿ ਉਹਨਾਂ ਦੇ ਜਾ ਕੇ ਦਰਵਾਜ਼ੇ ਖੜਕਾਓ ਕਿ ਭਾਈ ਮੌਸਮ ਵੀ ਦੇਖ ਲਓ, ਹੁਣ ਕੱਲ੍ਹ ਦਾ ਤਾਂ ਲਗਾਤਾਰ ਮੀਂਹ ਵੀ ਪੈ ਰਿਹਾ, ਇਸ ਤੋਂ ਗੜੇ ਵੀ ਪਏ ਨੇ ਕੱਲ੍ਹ, ਠੰਡ ਵੀ ਵਧਣੀ ਹੈ ਹੋਰ ਜ਼ਿਆਦਾ।
ਹੂੰ ਹੂੰ ਜੀ।
ਸੋ ਬਜ਼ੁਰਗ ਜਿਹੜੀ ਬਜ਼ੁਰਗਾਂ ਲਈ ਠੰਡ ਤਾਂ ਵੈਸੇ ਹੀ ਖਤਰਨਾਕ ਹੁੰਦੀ ਹੈ।
ਹੂੰ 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 ਜੀ ਬਿਲਕੁਲ।
ਇਹ ਮੰਨਿਆ ਜਾਂਦਾ ਕਿ ਜੇ ਬਜ਼ੁਰਗ ਨੇ ਸਿਆਲਾ ਕੱਢ ਲਿਆ ਤੇ ਫਿਰ ਗਰਮੀਆਂ ਬਜ਼ੁਰਗਾਂ ਦਾ ਕੁਝ ਨਹੀਂ ਵਿਗਾੜ ਸਕਦੀਆਂ, ਉਹਨਾਂ 'ਚ ਬਚਾਅ ਰਹਿੰਦਾ ਹੈ।
ਹਾਂ ਬਿਲਕੁਲ ਬਿਲਕੁਲ ਜੀ।
ਇਸ ਕਰਕੇ Punjab ਸਰਕਾਰ ਨੂੰ ਬਿਨਾਂ ਕਿਸੇ ਦੇਰੀ ਤੋਂ ਹੁਣ ਆਪਣੇ ਜਿਹੜੇ ਬਾਕੀ ਸਾਰੇ ਕੰਮ ਛੱਡ ਕੇ Dallewal ਦੀ ਜਿਹੜੀ ਸਿਹਤ ਹੈ, ਜਿਹੜੀ ਨਾ ਉਹਨਾਂ ਦੀ ਲਗਾਤਾਰ ਚਿੰਤਾ ਜਿਸ ਪ੍ਰਤੀ ਸਾਰੇ ਦੇਸ਼ ਦੁਨੀਆ ਦੇ ਕਿਸਾਨ ਕਰ ਰਹੇ ਨੇ, ਡਾਕਟਰ ਕਰ ਰਹੇ ਨੇ, ਉਹਨਾਂ ਦੀ ਸਿਹਤ ਵੱਲ ਧਿਆਨ ਦੇਣਾ ਚਾਹੀਦਾ ਤੇ ਕੇਂਦਰ ਸਰਕਾਰ ਕੋਲ ਜਾ ਕੇ ਬਿਨਾਂ ਕਿਸੇ ਦੇਰੀ ਤੋਂ ਉਹਨਾਂ ਇਹ ਸਾਰਾ ਕੁਝ ਧਿਆਨ ਚ ਲਿਆਉਣਾ ਚਾਹੀਦਾ, ਤਾਂ ਕਿ ਕੱਲ੍ਹ ਨੂੰ ਜੇ ਰੱਬ ਨਾ ਕਰੇ ਕਿ Dallewal ਸਾਹਿਬ ਨਾਲ ਕੋਈ ਅਣਹੋਣੀ ਵਾਪਰਦੀ ਹੈ, ਫਿਰ Supreme Court ਵੀ Punjab ਸਰਕਾਰ ਨੂੰ ਖਿੱਚੇਗਾ ਬਹੁਤ ਜ਼ਿਆਦਾ, ਕਿਉਂਕਿ ਲਗਾਤਾਰ Supreme Court ਇਸ ਗੱਲ ਦੀ ਸੁਣਵਾਈ ਕਰ ਰਿਹਾ।
ਹੂੰ ਜੀ ਜੀ।
ਪਰ ਨਾਲ ਦੀ ਨਾਲ ਜਿੱਥੇ ਹੁਣ ਮਾਨਯੋਗ Supreme Court ਸੁਣਵਾਈ ਕਰ ਰਿਹਾ ਹੈ, ਹੋ ਸਕਦਾ ਜੇ Dallewal ਸਾਹਿਬ ਹੋਰੀਂ ਅੱਜ ਆਨਲਾਈਨ ਜੁੜ ਗਏ, ਦੇਖੋ ਉਹਨਾਂ ਨੇ ਵੀ ਇਹੀ ਗੱਲ ਕਹਿਣੀ ਹੈ ਕਿ ਭਾਈ ਤੁਸੀਂ ਮੈਨੂੰ ਕਹਿ ਰਹੇ ਹੋ ਛੱਡਣ ਲਈ ਜਾਂ ਮੈਨੂੰ ਕਹਿ ਰਹੇ ਹੋ ਜਾਂ Punjab ਸਰਕਾਰ ਨੂੰ ਤੁਸੀਂ ਕਹਿ ਰਹੇ ਹੋ, ਤੁਸੀਂ ਘੱਟੋ ਘੱਟ ਕੋਈ ਨਿਰਦੇਸ਼ ਕੇਂਦਰ ਸਰਕਾਰ ਲਈ ਵੀ ਜਾਰੀ ਕਰ ਦਿਓ।
ਹੂੰ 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 ਜੀ।
ਦੇਸ਼ ਦੀ ਸਰਵਉੱਚ ਅਦਾਲਤ ਹੈ, ਤੁਹਾਡਾ ਕਹਿਣਾ ਤਾਂ ਹਰ ਕੋਈ ਮੰਨੂਗਾ।
ਹੂੰ ਜੀ ਜੀ।
ਜੇ ਤੁਸੀਂ ਕੇਂਦਰ ਸਰਕਾਰ ਨੂੰ ਘੱਟੋ ਘੱਟ ਇਹੀ ਕਹਿ ਦਿਓ ਕਿ ਭਾਈ ਗੱਲਬਾਤ ਕਰੋ, ਕੇਂਦਰ ਸਰਕਾਰ ਦਾ ਖੇਤੀਬਾੜੀ ਮੰਤਰੀ ਆ ਆ ਸਕਦਾ ਹੈ, ਨਹੀਂ ਢਾਬੀ ਖਨੌਰਾ ਜਿਹੜਾ ਢਾਬੀ ਗੁੱਜਰਾਂ ਬਾਰਡਰ ਤੇ ਤੁਸੀਂ ਨਹੀਂ ਜਾਣਾ ਚਾਹੁੰਦੇ ਜੇ ਗੱਲਬਾਤ ਕਰਨ ਤਾਂ ਚੰਡੀਗੜ੍ਹ ਕੀਤੀ ਜਾ ਸਕਦੀ ਹੈ, ਕਿਸਾਨ ਜਥੇਬੰਦੀਆਂ ਨੂੰ ਦਿੱਲੀ ਬੁਲਾਇਆ ਜਾ ਸਕਦਾ ਹੈ।
ਹੂੰ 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 ਹੂੰ
ਟੇਬਲ ਤੇ ਬੈਠਣ ਤੋਂ ਤਾਂ ਕੋਈ ਇਨਕਾਰ ਹੀ ਨਹੀਂ ਨਾ ਜੀ ਹੋਇਆ ਹਾਲੇ ਤੱਕ, ਇਹ ਤਾਂ ਕਿਹਾ ਨਹੀਂ ਕਿਸੇ ਨੇ ਅਸੀਂ ਗੱਲਬਾਤ ਨਹੀਂ ਕਰਨਾ ਚਾਹੁੰਦੇ।
ਹੂੰ ਹੂੰ ਹੂੰ
ਤੇ ਜਦੋਂ ਗੱਲਬਾਤ ਸ਼ੁਰੂ ਹੁੰਦੀ ਹੈ ਕੋਈ ਨਾ ਕੋਈ ਰਾਹ ਨਿਕਲ ਜਾਂਦਾ ਹੈ।
ਹੂੰ ਹੂੰ
ਇਹ ਜ਼ਰੂਰੀ ਨਹੀਂ ਵੀ ਕਿ ਇੱਕੋ ਦਿਨ 'ਚ ਤੁਸੀਂ ਦੇ ਦਿਓ, ਕੋਈ ਸਮਾਂ ਸੀਮਾ ਤੈਅ ਕੀਤੀ ਜਾ ਸਕਦੀ ਹੈ ਕਿ ਅਸੀਂ ਇੰਨੀ ਦੇਰ 'ਚ ਤੁਹਾਡੀਆਂ ਇਹ ਮੰਗਾਂ ਪ੍ਰਵਾਨ ਕਰਾਂਗੇ, ਤੁਸੀਂ ਕੋਈ ਲਿਖਤੀ ਤੌਰ ਤੇ ਉਹਨਾਂ ਨੂੰ ਵਾਅਦਾ ਕਰ ਸਕਦੇ ਹੋ।
ਹੂੰ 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 ਹੂੰ
ਹਾਲਾਂਕਿ ਵਾਅਦੇ ਤਾਂ ਤੁਸੀਂ ਐਲਾਨ ਵੀ ਕੀਤੇ ਸੀ, ਵਾਅਦੇ ਨੂੰ ਇੱਕ ਪਾਸੇ ਛੱਡੋ, ਦੇਸ਼ ਦਾ ਪ੍ਰਧਾਨ ਮੰਤਰੀ ਨੇ ਐਲਾਨ ਕੀਤੇ ਸੀ ਸਭ ਕਾਸੇ ਲਈ।
ਹੂੰ ਜੀ ਜੀ ਜੀ।
ਇਸ ਕਰਕੇ ਬਹੁਤ ਜ਼ਰੂਰੀ ਹੈ, Dallewal ਸਾਹਿਬ ਨਿੱਜ ਲਈ ਨਹੀਂ ਲੜ ਰਹੇ, ਉਹ ਕਿਸਾਨਾਂ ਲਈ ਲੜ ਰਹੇ ਨੇ, ਦੇਸ਼ ਦੇ ਅੰਨਦਾਤੇ ਲਈ ਲੜ ਰਹੇ ਨੇ ਤੇ ਉਹਨਾਂ ਨੇ ਆਪਣੀ ਜਿਹੜੀ ਜਾਨ ਹੈ ਜੋਖਮ 'ਚ ਪਾਈ ਹੋਈ ਹੈ।
ਜੀ।
ਲਗਾਤਾਰ ਉਹਨਾਂ ਦੇ ਜਿਹੜੇ ਅੰਦਰੂਨੀ ਪਾਰਟਸ ਨੇ ਸਰੀਰ ਦੇ, ਉਹ ਲਗਾਤਾਰ ਜਵਾਬ ਦੇ ਰਹੇ ਨੇ ਕੰਮ ਕਰਨ ਤੇ ਬਹੁਤ ਜ਼ਿਆਦਾ ਇਸ ਨਾਲ ਨੁਕਸਾਨ ਹੋ ਸਕਦਾ ਹੈ, ਉਹਨਾਂ ਦੀ ਜਾਨ ਜਾ ਸਕਦੀ ਹੈ, ਬਹੁਤ ਖਤਰਾ ਹੈ।
ਹੂੰ ਜੀ ਜੀ।
ਤੇ ਜੇਕਰ ਉਹਨਾਂ ਨੂੰ ਕੁਝ ਹੁੰਦਾ ਹੈ ਤਾਂ ਮਾਹੌਲ ਖਰਾਬ ਹੋ ਸਕਦਾ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਪਿੰਡਰ ਸਾਹਿਬ।
ਹੂੰ ਹੂੰ ਜੀ। ਜੀ।
ਇਸ ਕਰਕੇ ਜਿੱਥੇ ਮਾਣਯੋਗ ਸਰਵਉੱਚ ਅਦਾਲਤ ਨੂੰ ਵੀ ਆਪਣੀ ਸੂਈ ਤੇ ਆਪਣੀ ਜਿਹੜੀ ਸੇਧ ਹੈ ਸਿੱਧੀ Punjab ਸਰਕਾਰ ਵੱਲ ਕਰਨ ਦੀ ਥਾਂ ਕਿਤੇ ਨਾ ਕਿਤੇ, ਠੀਕ ਹੈ Punjab ਸਰਕਾਰ ਨੂੰ ਵੀ ਨਾਲ ਰੱਖੇ, ਪਰ ਘੱਟੋ ਘੱਟ ਜਿਹੜੀ ਪ੍ਰਵਾਨ ਮੰਗਾਂ ਕੇਂਦਰ ਨੇ ਕਰਨੀਆਂ ਨੇ ਉਹਨਾਂ ਵੱਲ ਵੀ ਕੁਝ ਕੀਤਾ ਜਾਵੇ ਨਾ, ਕਿਉਂਕਿ Dallewal ਸਾਹਿਬ ਕਹਿ ਰਹੇ ਨੇ ਮੇਰੇ ਮੈਨੂੰ ਤਾਂ ਜਦ ਤੱਕ ਜਾਂ ਐਮ ਐਸ ਪੀ ਦੀ ਗਰੰਟੀ ਦੇ ਦਿਓ ਕਾਨੂੰਨੀ ਤੇ ਜਾਂ ਫਿਰ ਮੌਤ।
ਜੀ ਜੀ ਜੀ।
ਹੁਣ ਜਦੋਂ ਸਪਸ਼ਟ ਨੇ ਕਿਸੇ ਦੀ ਗੱਲ ਸੁਣ ਨਹੀਂ ਰਹੇ ਤੇ Punjab ਸਰਕਾਰ ਕੀ ਕਰੇਗੀ?
ਹੂੰ
ਜੇ ਜ਼ਬਰਦਸਤੀ ਕਰਦੀ ਹੈ ਫਿਰ ਕਿਸਾਨਾਂ ਦੇ ਰੋਹ ਦਾ ਸਾਹਮਣਾ ਕਰੂਗਾ Punjab ਸਰਕਾਰ ਨੂੰ।
ਹੂੰ ਹੂੰ
ਪਰ ਹੁਣ ਕਰਨਾ ਪਊਗਾ ਕੁਝ ਨਾ ਕੁਝ Punjab ਸਰਕਾਰ ਨੂੰ।
ਹੂੰ ਹੂੰ
ਪਿੰਡ ਸਵੇ ਤਾਂ ਤੈਅ, ਜਾਂ ਤਾਂ ਦਿੱਲੀ ਜਾ ਕੇ ਦਿੱਲੀ ਵਾਲਿਆਂ ਨੂੰ ਕਹਿਣ ਵੀ ਭਾਈ ਤੁਸੀਂ ਕੁਝ ਨਾ ਕੁਝ ਆਪਣਾ ਜਿਹੜਾ ਕਿਸਾਨਾਂ ਪ੍ਰਤੀ ਤੁਹਾਡੀ ਬਦਲਾ ਲਊ ਨੀਤੀ ਹੈ, ਬਦਲਾ ਲਊ ਰਵੱਈਆ ਹੈ, ਤੁਸੀਂ ਇੰਨਾ ਅੜੀਅਲ ਰੁੱਖ ਅਖਤਿਆਰ ਕਰੀ ਬੈਠੇ ਹੋ, ਇਹਦੇ ਚ ਨਰਮਾਈ ਲਿਆਓ, ਕਿਸਾਨਾਂ ਨਾਲ ਗੱਲ ਕਰੋ, ਕਿਸਾਨਾਂ ਦੀ ਗੱਲ ਸੁਣੋ,
ਹੂੰ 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 ਬਿਲਕੁਲ।
ਤੇ ਜਾਂ ਫਿਰ ਜ਼ਬਰਦਸਤੀ Dallewal ਸਾਹਿਬ ਨੂੰ ਉਹਨਾਂ ਨੂੰ ਚੁੱਕ ਕੇ ਕੋਈ ਨਾ ਕੋਈ ਮੈਡੀਕਲ ਸਹੂਲਤ ਦੇਣੀ ਪਊਗੀ।
ਹੂੰ
ਅੱਜ ਦੀ ਜਿਹੜੀ Supreme Court ਦੀ ਸੁਣਵਾਈ ਹੈ ਉਸ ਤੇ ਵੀ ਬਹੁਤ ਕੁਝ ਨਿਰਭਰ ਕਰਦਾ ਹੈ। ਅਗਲੇ ਕੁਝ ਸਮੇਂ ਬਾਅਦ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਕੀ ਆਦੇਸ਼ ਆਏ ਨੇ ਮਾਣਯੋਗ ਅਦਾਲਤ ਦੇ।
ਹੂੰ ਜੀ ਜੀ।
ਪਰ ਇਹਦੇ ਨਾਲ ਇਹ ਜ਼ਰੂਰ ਹੈ ਕਿ ਜੇ Dallewal ਸਾਹਿਬ ਆਨਲਾਈਨ ਜੁੜਦੇ ਨੇ, ਹਾਲਾਂਕਿ ਉਹਨਾਂ ਦੀ ਸਿਹਤ ਸਾਜ਼ਗਾਰ ਨਹੀਂ ਹੈ, ਉਹਨਾਂ ਦੀ ਸਿਹਤ ਲਗਾਤਾਰ ਡਾਊਨ ਹੋ ਰਹੀ ਹੈ, ਪਰ ਜੇ ਉਹ ਜੁੜਦੇ ਨੇ ਤਾਂ ਮਾਨਯੋਗ ਜੱਜ ਸਾਹਿਬਾਨ ਨੂੰ ਉਹਨਾਂ ਦੀ ਗੱਲ ਵੀ ਜ਼ਰੂਰ ਧਿਆਨ ਨਾਲ ਸੁਣਨੀ ਚਾਹੀਦੀ ਹੈ ਤੇ ਉਸ ਤੇ ਫਿਰ ਅਮਲ ਵੀ ਕਰਨਾ ਚਾਹੀਦਾ ਹੈ ਜੇ ਉਹ ਵਾਕਈ ਚਿੰਤਤ ਨੇ Dallewal ਸਾਹਿਬ ਦੀ ਸਿਹਤ ਲਈ।
ਜੀ। ਜੀ ਜੀ ਜੀ। ਹੂੰ ਜੀ ਬਿਲਕੁਲ। ਕਹਿਣ ਦਾ ਭਾਵ ਕਿ ਇੱਕ ਵੱਖਰੀ ਤਰ੍ਹਾਂ ਦਾ ਅੰਦੋਲਨ, ਮਰਨ ਵਰਤ, ਕਿਸਾਨ ਆਗੂ ਪਿਛਲੇ ਤੇਤੀ ਦਿਨਾਂ ਤੋਂ ਮਰਨ ਵਰਤ ਉੱਤੇ ਬੈਠੇ ਨੇ ਤੇ ਮਾਮਲਾ ਮਾਣਯੋਗ Supreme Court ਦੇ ਇਰਦ ਗਿਰਦ ਹੈ। ਦੇਖਣਾ ਹੋਵੇਗਾ ਕਿ ਕੇਂਦਰ ਸਰਕਾਰ, Punjab ਸਰਕਾਰ ਅਜਿਹੇ ਮਾਹੌਲ ਦੇ ਵਿੱਚੋਂ ਕਿਵੇਂ ਸਾਰਥਕ ਸਥਿਤੀ ਦੇ ਵਿੱਚ ਅੱਗੇ ਵਧਦੀਆਂ ਨੇ। ਖੈਰ, ਆਪਣੇ ਸਰੋਤਿਆਂ ਦਰਸ਼ਕਾਂ ਨੂੰ ਚੀਲਾ ਸਾਹਿਬ ਦੱਸ ਦਈਏ ਕਿ ਹਰ ਰੋਜ਼ ਸਵੇਰੇ ਵੇਲੇ, ਕਹਿਣ ਦਾ ਭਾਵ ਕਿ ਸਵੇਰੇ ਗਿਆਰਾਂ ਵਜੇ ਦੇ ਇਰਦ ਗਿਰਦ ਇਹ ਮੀਡੀਆ ਸਰਦਲ ਪ੍ਰੋਗਰਾਮ, ਜਿਹਦੇ ਵਿੱਚ ਖਾਸ ਤੌਰ ਤੇ ਜੁੜਦੇ ਨੇ ਉੱਘੇ ਰਾਜਸੀ ਮਾਹਰ ਤੇ ਵੱਡੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚੀਲਾ ਜੀ। ਅਜਿਹੀ ਵਜ੍ਹਾ ਹੀ ਚੈਨਲ ਨੂੰ ਪਿਛਲੇ ਦਿਨੀ ਇੱਕ ਲੱਖ ਘੰਟਾ ਜਿਹੜਾ ਉਹ ਪਾਰ ਕਰਨ ਦਾ ਇੱਕ ਸੁਭਾਗ ਹਾਸਲ ਹੋਇਆ। ਬੜੀ ਖੁਸ਼ਖਬਰੀ ਹੈ, ਅਸੀਂ ਆਪਣੇ ਦਰਸ਼ਕਾਂ ਸਰੋਤਿਆਂ ਨੂੰ ਦੱਸ ਰਹੇ ਹਾਂ। ਖੈਰ ਚੀਲਾ ਸਾਹਿਬ, ਤੁਸੀਂ ਅੱਜ ਦੇ ਇਸ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਇੱਕ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਪਿੰਡਰ ਸਾਹਿਬ, ਤੇ ਮੈਂ ਆਪਣੇ ਵੱਲੋਂ ਵੀ ਜ਼ਰੂਰ ਬੇਨਤੀ ਕਰਦਾ ਸਾਰੇ ਸੁਣਨ ਵਾਲਿਆਂ ਨੂੰ ਕਿ ਜੇ ਤੁਹਾਨੂੰ ਸਾਡੇ ਵਿਚਾਰ ਚੰਗੇ ਲੱਗਦੇ ਨੇ, ਦੇਖੋ ਅਸੀਂ ਬਿਨਾਂ ਕਿਸੇ, ਨਾ ਸਾਡੀ ਕੋਈ ਧਿਰ ਹੈ, ਨਾ ਸਾਡੀ ਕੋਈ ਪਾਰਟੀ ਹੈ, ਨਿਰਪੱਖਤਾ ਨਾਲ Punjab ਦੀ, Punjabi ਦੀ ਤੇ ਪੰਜਾਬੀਅਤ ਦੀ ਗੱਲ ਅਸੀਂ ਕਰਨੀ ਹੈ ਤੇ ਪੂਰੀ ਭਾਵੇਂ ਜੋ ਸਾਡੇ ਵਿਚਾਰ ਨੇ, ਜ਼ਰੂਰੀ ਨਹੀਂ ਕਿ ਹਰ ਕਿਸੇ ਦੇ ਵਿਚਾਰ ਸਾਡੇ ਵਾਲੇ ਹੋਣ, ਕਿਉਂਕਿ ਖਿਆਲ ਅਤੇ ਪਸੰਦ ਦਾ ਫਰਕ ਹੁੰਦਾ, ਹਰ ਕੋਈ ਆਪਣੇ ਨਾਲ ਦਾ ਨਹੀਂ ਹੁੰਦਾ।
ਜੀ ਜੀ ਬਿਲਕੁਲ। ਜੀ ਜੀ ਹਾਂਜੀ
ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਦਲੀਲ ਤੇ ਤਰਕ ਨਾਲ ਆਪਣੀ ਗੱਲ ਤੁਹਾਡੇ ਤੱਕ ਪਹੁੰਚਾ ਸਕੀਏ।
ਜੀ ਬਿਲਕੁਲ
ਕਿ ਜੇ ਤੁਹਾਨੂੰ ਸਾਡੀਆਂ ਗੱਲਾਂ ਠੀਕ ਲੱਗਦੀਆਂ ਨੇ, ਤੁਸੀਂ ਸਮਝਦੇ ਹੋ ਕਿ ਸਾਡੀ ਗੱਲ ਦੂਜਿਆਂ ਤੱਕ ਜਾਣੀ ਚਾਹੀਦੀ ਹੈ, ਤਾਂ ਜ਼ਰੂਰ ਜਿਹੜੇ ਅਸੀਂ ਰੋਜ਼ ਇਹ ਵਿਚਾਰ ਕਰਦੇ ਹਾਂ ਇਹਨੂੰ ਸੁਣਿਆ ਕਰੋ।
ਜੀ।
ਤੇ ਜੇ ਜਿਹੜੀ ਤੁਹਾਡੀ ਕੋਈ ਆਪਣੇ ਸੁਝਾਅ ਨੇ ਉਹ ਕਮੈਂਟ ਲਿਖ ਕੇ ਵੀ ਤੁਸੀਂ ਦੇ ਸਕਦੇ ਹੋ, ਤੇ ਆਪਣੇ ਹੋਰਨਾਂ ਦੋਸਤਾਂ ਮਿੱਤਰਾਂ ਨੂੰ ਵੀ ਜਿੱਥੇ ਚੈਨਲ ਨੂੰ ਸਬਸਕ੍ਰਾਈਬ ਕਰਾਉਣ ਦੀ ਕਿਰਪਾਲਤਾ ਕਰੋ, ਉੱਥੇ ਨਾਲ ਦੀ ਨਾਲ ਇਸ ਨੂੰ ਜੋ ਸਾਡੇ ਵਿਚਾਰ ਹੁੰਦੇ ਨੇ ਅੱਗੇ ਤੋਂ ਅੱਗੇ ਸ਼ੇਅਰ ਕਰਨ ਦੀ ਵੀ ਜ਼ਰੂਰ ਕਿਰਪਾਲਤਾ ਕਰਿਓ। ਬਹੁਤ ਬਹੁਤ ਧੰਨਵਾਦ।
ਬਿਲਕੁਲ, ਰੱਬ ਰਾਖਾ।
E-Mission Punjabi.